ਲੁਧਿਆਣਾ ਖ਼ਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨ ਗਰੇਵਾਲ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਸੰਬੰਧੀ ਅਹਿਮ ਮੀਟਿੰਗ। 6 ਅਪ੍ਰੈਲ ਨੂੰ ਹਲਕਾ ਰਾਏਕੋਟ ਪਹੁੰਚੇਗੀ ਯਾਤਰਾ। ਪ੍ਰਧਾਨ ਗੁਰਚਰਨ ਗਰੇਵਾਲ ਨੇ ਵਰਕਰ ਕੀਤੇ ਲਾਮਬੰਦ। ਲੋਕ ਸਭਾ ਚੋਣਾਂ ਸੰਬੰਧੀ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ। ਵਾਰਡ ਨੰਬਰ 78 ਦੇ ਵਿੱਚ ਆਪ ਦੇ ਵੱਲੋਂ ਵਿਸ਼ੇਸ਼ ਮੀਟਿੰਗ। ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਵਿਸ਼ੇਸ਼ ਤੌਰ ਤੇ ਮੌਜੂਦ। ਸੀਐਮ ਮਾਨ ਨੂੰ ਧੀ ਦੇ ਜਨਮ ਤੇ ਦਿੱਤੀ ਵਧਾਈ। ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਪਿੰਡ ਮਜਾਰ ਕਲਾਂ ਦੇ ਵਿੱਚ ਛਾਪੇਮਾਰੀ ਦੌਰਾਨ 28,000 ਲੀਟਰ ਲਾਹਣ ਤੇ ਹੋਰ ਸਮਾਨ ਬਰਾਮਦ। ਵੀਡੀਓਗ੍ਰਾਫੀ ਦੌਰਾਨ ਸ਼ਰਾਬ ਕੀਤੀ ਗਈ ਨਸ਼ਟ। ਫੁਆਰਾ ਚੌਂਕ ਨੇੜੇ ਸਰਕਾਰੀ ਸਕੂਲ ਦੇ ਵਿੱਚ ਪੇਰੈਂਟਸ ਟੀਚਰ ਮੀਟਿੰਗ। ਮਾਪਿਆਂ ਨੇ ਸਿੱਖਿਅਕ ਸਥਿਤੀ ਦਾ ਲਿਆ ਜਾਇਜ਼ਾ। ਵਿਦਿਆਰਥੀਆਂ ਦੇ ਮਾਪਿਆਂ ਦੇ ਵਿੱਚ ਦਿਖੀ ਭਾਰੀ ਖੁਸ਼ੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਰਾਏਕੋਟ ਦੇ ਵਿੱਚ ਸੁਪਰ ਮਾਰਕੀਟ ਵਿਖੇ ਸ਼੍ਰੋਮਣੀ ਅਕਾਲੀ ਦਲ ਹਲਕਾ ਰਾਏਕੋਟ ਦੀ ਲੀਡਰਸ਼ਿਪ ਦੀ ਜ਼ਰੂਰੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਦੀ ਅਗਵਾਈ ਹੇਠ ਹੋਈ ਹੈ। ਇਸ ਮੌਕੇ ਹਲਕਾ ਇੰਚਾਰਜ ਬਲਵਿੰਦਰ ਸਿੰਘ ਸੰਧੂ ਸਮੇਤ ਹਲਕਾ ਰਾਏਕੋਟ ਦੇ ਆਗੂਆਂ ਤੇ ਵਰਕਰਾਂ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਗਰੇਵਾਲ ਨੇ 6 ਅਪ੍ਰੈਲ ਨੂੰ ਹਲਕਾ ਰਾਏਕੋਟ ਦੇ ਵਿੱਚ ਪੁੱਜ ਰਹੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਦੇ ਸਵਾਗਤ ਸੰਬੰਧੀ ਹਲਕੇ ਦੇ ਆਗੂਆਂ ਤੇ ਵਰਕਰਾਂ ਦੇ ਨਾਲ ਵਿਚਾਰਾਂ ਕੀਤੀਆਂ ਤੇ ਨਾਲ ਹੀ ਵਰਕਰਾਂ ਨੂੰ ਲਾਮਬੰਦ ਵੀ ਕੀਤਾ।
ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਪੰਜਾਬ ਬਚਾਓ ਯਾਤਰਾ ਜਿਹੜੀ ਸਾਰੇ ਪੰਜਾਬ ਦੇ ਵਿੱਚ ਕੱਢੀ ਜਾ ਰਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮਸਲੇ, ਪੰਜਾਬ ਦੇ ਹੱਕਾਂ ਲਈ ਪੰਥ ਦੀ ਗੱਲ ਜਿਹੜੀ ਹੈ, ਉਹ ਪਿੰਡੋਂ ਪਿੰਡੀ ਜਿਹੜਾ ਚੱਲ ਰਹੀ ਹੈ, ਬਹੁਤ ਕਾਮਯਾਬ ਤੇ ਸਫਲ ਹੈ। ਉਹਦਾ 6 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ, ਇਹ ਰਾਏਕੋਟ ਤੇ ਜਗਰਾਉਂ ਦਾ। ਰਾਏਕੋਟ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਜਗਜੀਤ ਸਿੰਘ ਤਲਵੰਡੀ, ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਸਾਡੇ ਬਲਵਿੰਦਰ ਸਿੰਘ ਸੰਧੂ, ਜਿਹੜੇ ਇੱਥੋਂ ਦੇ ਹਲਕਾ ਇੰਚਾਰਜ ਨੇ, ਸਾਡੇ ਬਹੁਤ ਸਤਿਕਾਰਯੋਗ ਬਿਕਰਮਜੀਤ ਸਿੰਘ ਖਾਲਸਾ, ਜਿਹੜੇ ਕਿ ਸਾਡੇ ਕੀ ਨਾਮ ਪਾਰਲੀਮੈਂਟ ਦੇ ਜਿਹੜੇ ਕੋਆਰਡੀਨੇਟਰ ਲਾਏ ਗਏ ਨੇ, ਉਹਨਾਂ ਦੀ ਤਿੰਨਾਂ ਦੀ ਅਗਵਾਈ ਵਿੱਚ ਇਹ ਜਿਹੜਾ ਵੱਡਾ ਪ੍ਰੋਗਰਾਮ ਆ, ਇਹਦਾ ਵੱਡਾ ਆਯੋਜਨ ਕੀਤਾ ਜਾ ਰਿਹਾ। ਸੋ ਉਸ ਦੇ ਲਈ ਅੱਜ ਸਾਰੇ ਹੀ ਸਰਕਲਾਂ ਦੇ ਨਾਲ ਸੰਬੰਧਿਤ ਆਗੂ ਸਾਹਿਬਾਨ, ਯੂਥ ਵਿੰਗ ਦੇ ਆਗੂ ਸਾਹਿਬਾਨ ਸਾਰੇ ਅੱਜ ਇੱਥੇ ਉਸ ਪ੍ਰੋਗਰਾਮ ਨੂੰ ਤਰਤੀਬ ਦੇਣ ਵਾਸਤੇ ਸਾਰੇ ਇਕੱਤਰ ਹੋਏ ਸੀ। ਇਸ ਤੋਂ ਬਾਅਦ ਜਿਹੜੀਆਂ ਮੀਟਿੰਗਾਂ ਲਗਾਤਾਰ ਪਿੰਡਾਂ ਦੇ ਵਿੱਚ, ਸਰਕਲਾਂ ਦੇ ਵਿੱਚ ਹੋਰ ਜਿਹੜੀਆਂ ਮੀਟਿੰਗਾਂ ਅੱਗੇ ਜਿਹੜੀਆਂ ਕੀਤੀਆਂ ਜਾਣਗੀਆਂ।
ਉਧਰ ਲੋਕ ਸਭਾ ਚੋਣਾਂ ਦੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ ਤੇ ਇਸੇ ਤਹਿਤ ਲੁਧਿਆਣਾ ਤੋਂ ਸੈਂਟਰਲ ਹਲਕੇ ਦੇ ਵਿੱਚ ਵਾਰਡ ਨੰਬਰ 78 ਦੇ ਵਿੱਚ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਮੁੱਖ ਤੌਰ ਤੇ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਨਾਲ ਹੀ ਬਲਾਕ ਪ੍ਰਧਾਨ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਚੋਣਾਂ ਸੰਬੰਧੀ ਵਿਚਾਰ ਚਰਚਾ ਕੀਤੀ ਗਈ, ਉੱਥੇ ਸੀਐਮ ਮਾਨ ਨੂੰ ਬੇਟੀ ਦੇ ਜਨਮ ਤੇ ਵਧਾਈ ਵੀ ਦਿੱਤੀ ਗਈ।
ਸਰ, ਆਪਣੇ ਜਿੱਦਾਂ ਵਿਧਾਇਕ ਸਾਹਿਬ ਪਹੁੰਚ ਰਹੇ, ਪਹਿਲੇ ਆਪਾਂ ਜਿੱਦਾਂ ਵਿਧਾਨ ਸਭਾ ਦੇ ਵਿੱਚ ਆਪਣੇ ਐਮਐਲਏ 92 ਐਮਐਲਏ ਭੇਜੇ ਸੀਗੇ, ਉੱਦਾਂ ਹੀ ਹੁਣ ਆਪਾਂ ਲੋਕ ਸਭਾ ਦੇ ਇਲੈਕਸ਼ਨ ਦੇ ਜਿੱਦਾਂ ਬਿਗਲ ਵੱਜ ਚੁੱਕਾ ਹੈ, ਆਪਾਂ ਉਹਨਾਂ ਦੇ ਬਿਹਾਫ 'ਤੇ ਆਪਾਂ ਆਪਣੇ ਹਰ ਹੀ ਵਾਰਡ ਦੇ ਵਿੱਚ ਆਪਣੀ ਮੀਟਿੰਗ ਸ਼ੁਰੂ ਕੀਤੀਆਂ ਨੇ ਤੇ ਲੋਕ ਸਭਾ ਦੇ ਜਿੱਦਾਂ ਹੁਣ ਇਲੈਕਸ਼ਨ ਦੇ ਵਿੱਚ ਆਪਾਂ ਵਧੀਆ ਹੁੰਗਾਰਾ ਲੈਣ ਲਈ ਆਪਾਂ ਸਾਰੇ ਇਕੱਠੇ ਹੋਏ ਹਾਂ ਤੇ ਆਪਾਂ ਦੇਖ ਕੇ ਸਾਨੂੰ ਇਕੱਠ ਦਾ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਊਗਾ ਕਿ ਹਾਂਜੀ, ਬਹੁਤ ਸੋਹਣਾ ਹੁੰਗਾਰਾ ਮਿਲ ਰਿਹਾ ਜੀ ਸਾਨੂੰ।
ਸਰ, ਲਗਾਤਾਰ ਮੀਟਿੰਗਾਂ ਚੱਲ ਰਹੀਆਂ ਹਲਕੇ 'ਚ ਤੁਹਾਡੇ?
ਬਿਲਕੁਲ ਸਰ, ਹਰ ਹਰ ਏਰੀਆ ਸੈਂਟਰ ਹਲਕੇ ਦੇ ਹਰ ਏਰੀਆ 'ਚ ਚੱਲ ਰਹੀਆਂ ਜੀ। ਆਪਣਾ ਡੋਰ ਡੋਰ ਵੀ ਚੱਲ ਰਿਹਾ ਜੀ ਬਿਲਕੁਲ ਰੈਗੂਲਰ ਬੇਸ 'ਤੇ, ਤੇ ਹੁਣ ਆਪਣਾ ਹਰ ਇੱਕ ਵਾਰਡ ਦੇ ਵਿੱਚ ਮੀਟਿੰਗ ਵੀ ਚੱਲ ਰਹੀਆਂ ਜੀ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਦਾ?
ਬਹੁਤ ਸਰ, ਬਹੁਤ ਸੋਹਣਾ ਹੁੰਗਾਰਾ ਮਿਲ ਰਿਹਾ ਜੀ ਸਾਰੇ। ਜਿੱਦਾਂ ਹੁਣ ਆਪਣੇ ਹਲਕਾ ਸੈਂਟਰ ਵਿੱਚ 9 ਹਾਲੇ ਤੱਕ ਬਣ ਚੁੱਕੇ ਮੁਹੱਲਾ ਕਲੀਨਿਕ, ਬਿਜਲੀ ਮਿਲਦੇ ਪਈ ਆ ਇੱਥੇ 600 ਯੂਨਿਟ ਮਾਫ ਹੋਏ ਨੇ ਤੇ ਆਪਣੇ ਹੋਰ ਵੀ ਬਹੁਤ ਸੋਹਣੇ ਕੰਮ ਨੇ। ਟਿਊਬਵੈੱਲ ਦਾ ਆਪਣਾ ਕਿੰਨੇ ਰਾਤ ਆਪਾਂ 9 ਟਿਊਬਵੈੱਲ ਕਰਤੇ, ਆਪਾਂ ਉਦਘਾਟਨ ਕੀਤੇ ਨੇ ਤੇ ਸੜਕਾਂ, ਗਲੀਆਂ, ਮੁਹੱਲੇ, ਸੀਵਰੇਜ ਦੀਆਂ ਸਾਰੇ ਪ੍ਰੋਬਲਮ ਦੇ ਹੱਲ ਕਰਤੇ।
ਸੋ ਅੱਜ ਸਰਕਾਰ ਦੀ ਇੱਕ ਮੁਹਿੰਮ ਚਲਾਈ ਗਈ ਆ ਜਨ ਸੰਵਾਦ, ਜਿਸ ਦੇ ਵਿੱਚ ਅਸੀਂ ਆਮ ਪਬਲਿਕ ਦੇ ਵਿੱਚ ਐਮਐਲਏ ਸਾਹਿਬ ਜਾਣਗੇ ਔਰ ਹਲਕੇ ਦਾ ਐਮਐਲਏ ਸਾਹਿਬ ਜਦੋਂ ਉਸ ਏਰੀਏ ਦੀਆਂ ਲੋਕਾਂ ਦੀਆਂ ਤਕਲੀਫਾਂ ਜਿਹੜੀਆਂ ਨੇ ਦੁੱਖ ਸੁੱਖ ਦੇ ਵਿੱਚ ਸਾਂਝੀ ਹੋਣ ਵਾਸਤੇ, ਕਿਉਂਕਿ ਜਦੋਂ ਕੋਈ ਨੁਮਾਇੰਦਾ ਚੁਣਿਆ ਜਾਂਦਾ ਅਕਸਰ ਹੀ ਉਹਦੀ ਸੋਚ ਬਦਲ ਜਾਂਦੀ ਹੈ ਵੀ ਉਹ ਕਹਿੰਦਾ ਮੇਰੇ ਘਰ ਆਉਣ, ਲੇਕਿਨ ਨਹੀਂ, ਇਹ ਸਰਕਾਰ ਦਾ ਸਿਸਟਮ ਅਲੱਗ ਹੈ। ਇਹ ਸਰਕਾਰ ਲੋਕਾਂ ਦੇ ਦੁਆਰ 'ਤੇ ਜਾਂਦੀ ਹੈ, ਲੋਕਾਂ ਦੀਆਂ ਪ੍ਰੋਬਲਮਾਂ ਸੁਣਦੀ ਹੈ। ਸੋ ਇੱਕ ਬੜਾ ਵੱਡਾ ਅੱਜ ਹੁੰਗਾਰਾ ਮਿਲਿਆ ਵਾਰਡ ਨੰਬਰ 78 ਦੇ ਵਿੱਚ। ਇਸ ਤੋਂ ਦੇ ਬਲਾਕ ਪ੍ਰਧਾਨ ਮੈਡਮ ਨਰਿੰਦਰ ਕੌਰ ਜੀ ਔਰ ਸਾਹਿਲ ਜੀ ਔਰ ਸਾਡੇ ਬਲਾਕ ਪ੍ਰਭਾਰੀ ਜਿਹੜੇ ਬੀਬੀ ਬਲਜਿੰਦਰ ਕੌਰ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਬਹੁਤ ਵੱਡੇ ਇਕੱਠ ਦੇ ਵਿੱਚ ਐਮਐਲਏ ਸਾਹਿਬ ਆ ਰਹੇ ਨੇ ਔਰ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਸੁਣ ਕੇ ਉਹਨਾਂ ਦਾ ਤੁਰੰਤ ਸਮਾਧਾਨ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਮਾਨਯੋਗ ਭਗਵੰਤ ਮਾਨ ਜੀ ਸਰਕਾਰ ਇਸ ਚੀਜ਼ ਦੀ ਸ਼ਲਾਘਾ ਦੀ ਪਾਤਰ ਆ, ਕਿਉਂਕਿ ਜਦੋਂ ਅਸੀਂ ਕਿਸੇ ਦਾ ਦੁੱਖ ਸੁੱਖ ਸੁਣਦੇ ਆ ਤਾਂ ਉਹ ਦੁੱਖ ਦਾ ਸਮਾਧਾਨ ਹੋਵੇ ਤਾਂ ਉਹ ਸਰਕਾਰਾਂ ਦਾ ਕੰਮ ਵੀ ਇਹੀ ਹੁੰਦਾ।
ਦੇਖੋ, ਇਹ ਲਗਾਤਾਰ ਤਾਂ ਮੀਟਿੰਗਾਂ ਦਾ ਦੌਰ ਸ਼ੁਰੂ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਅਸੀਂ ਇਹ ਪਹਿਲੀ ਸਰਕਾਰ ਆ, ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਵਾ। ਪਹਿਲਾਂ ਵੀ ਪੰਜਾਬ ਦੇ ਵਿੱਚ ਕਈ ਸਰਕਾਰਾਂ ਆਈਆਂ, ਕਈਆਂ ਨੇ ਰਾਜ ਕੀਤਾ ਵਾ। ਇਹ ਪਹਿਲੀ ਸਰਕਾਰ ਆ, 2 ਸਾਲ ਬਾਅਦ ਅਸੀਂ ਤੁਹਾਡੇ ਲੋਕਾਂ ਦੀ ਕਚਹਿਰੀ 'ਚ ਤਾਂ ਆਏ ਆ ਵੀ ਉਹਨਾਂ ਨੂੰ ਦੱਸਣ ਲਈ ਵੀ ਆਹ 2 ਸਾਲ ਜਿਹੜਾ ਤੁਸੀਂ ਇੱਥੇ ਹਲਕਾ ਸੈਂਟਰ ਦਾ ਮੈਨੂੰ ਸੇਵਾਦਾਰ ਬਣਾਇਆ ਵਾ, ਮੈਂ 2 ਸਾਲਾਂ ਦੇ ਵਿੱਚ ਕਿੰਨਾ ਕੰਮ ਕੀਤਾ ਔਰ ਕਿਹੜੇ ਕਿਹੜੇ ਇਲਾਕੇ 'ਚ ਕੀਤਾ। ਇਹ ਪਹਿਲੀ ਵਾਰ ਲੋਕਾਂ ਦਾ ਜਿਹੜਾ ਮੱਤ ਦੇ ਦਾਨ ਦਾ ਵਾ ਉਹਦਾ ਜਵਾਬ ਦਿੱਤਾ ਜਾ ਰਿਹਾ ਵਾ। ਇਹ ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਲੋਕਾਂ ਨੂੰ ਵਾਅਦਾ ਸੀਗਾ, ਜੋ ਕਹਿਣਾ ਸੀਗਾ, ਅੱਜ ਉਹ ਕੱਲੇ ਕੱਲੇ ਵਾਅਦੇ ਦੇ ਉੱਤੇ ਪੂਰਾ ਉਤਰ ਰਹੇ ਆ।
ਤੇ ਉਦੋਂ ਰੈਸਲਰ ਦੀ ਗ੍ਰੇਟ ਖਲੀ ਸਾਈਕਲ ਵੈਲੀ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਪ੍ਰਤੀਕਰਮ ਦਿੱਤਾ ਗਿਆ। ਨਾਲ ਹੀ ਚੋਣਾਂ ਦੌਰਾਨ ਹੋ ਰਹੇ ਫੇਰ ਬਦਲ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਆਪਣਾ ਪ੍ਰਤੀਕਰਮ ਜਿਹੜਾ ਹੈ ਉਹ ਦਿੱਤਾ ਗਿਆ। ਨਾਲ ਹੀ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਵੀ ਬੋਲਦੇ ਨਜ਼ਰ ਆਏ।
देखो, जब जब कोई तरक्की करता है ना तो ब्लेम उस पर ही लगते हैं। और जैसे मतलब अभी एक दो दिन ही मतलब हुए हैं, जैसे नवजीत बिट्टू है, रवनीत बिट्टू है और सुशील रिंकू है, ये बड़े जो लीडर आए है अभी बीजेपी पे, तो एक बीजेपी दिन पर दिन मजबूत हो रही है और दूसरी पार्टी जो कमज़ोर हो रही है।
क्या लगता है सर, पंजाब में सिनेरियो कैसा देखते हो आप? ये भी कह रहे हो कि जो हरियाणा गवर्नमेंट ने अच्छे काम किए हैं तो पंजाब में भी होने चाहिए।
बिल्कुल, अगर देखिए यहाँ पर मेरे को लगता है कि जो पंजाब के लोग हैं वो या तो मतलब सेंटर समझ नहीं रही उनको या सेंटर नहीं समझ रही उनको, कुछ ना कुछ जैसे बोलते हैं ना कि एक तालमेल नहीं है आपस में।
खली साहब, देखा जाए तो
सो अगर मतलब यहाँ पर बीजेपी की सरकार बनती है, ये मेरा अपनी ये है मतलब एक, तो यहाँ पर देखो दूसरी स्टेट है जो बहुत पीछे थी, मतलब बहुत पीछे, वो हमारे से आगे जा रही है और हम पीछे को जा रहे हैं।
ਵਾਈਡ ਫੇਮਸ ਨੇ ਗ੍ਰੇਟ ਖਲੀ, ਤੇ ਸਾਡਾ ਅਸੀਂ ਆਪਣੇ ਪ੍ਰੋਡਕਟ ਨੂੰ ਇੰਨਾ ਹੀ ਸਟਰੋਂਗ ਬਣਾ ਰਹੇ ਹਾਂ, ਜਿੰਨੇ ਸਾਡੇ ਖਲੀ ਸਾਹਿਬ ਜਿੰਨੇ ਸਟਰੋਂਗ ਨੇ, ਉਨਾ ਹੀ ਸਾਡਾ ਪ੍ਰੋਡਕਟ ਸਟਰੋਂਗ ਹੈ। ਔਰ ਤੁਸੀਂ ਜਾਣਦੇ ਹੋ, ਹੀਰੋ ਦੇ ਪਲਾਂਟ ਦੇ ਵਿੱਚ ਬਣਦਾ ਤੇ ਵੈਸੇ ਹੀ ਇਹਨੂੰ ਸਟਰੋਂਗ ਪਾਵਰ ਮਿਲੀ। ਹਾਂ।
ਸਰ, ਲੱਗਦਾ ਹੈ ਕਿ ਜਿਹੜਾ ਆਉਣ ਵਾਲਾ ਟਾਈਮ ਹੈਗਾ ਕਿਤੇ ਨਾ ਕਿਤੇ ਬੈਟਰੀ ਯੁੱਗ ਦਾ ਹੈਗਾ। ਲਗਾਤਾਰ ਜਿਹੜੇ ਸਾਡੇ ਵਾਹਨ ਹੈ ਬੈਟਰੀ ਆਪਰੇਟਡ ਹੁੰਦੇ ਜਾ ਰਹੇ ਨੇ, ਵੱਡੀ ਵੱਡੀ ਕੰਪਨੀਆਂ ਵੀ ਬੈਟਰੀ ਤੇ ਇਨਵੈਸਟ ਕਰ ਰਹੀ ਹੈ। ਸੋ ਹੀਰੋ ਨੇ ਵੀ ਕਾਫੀ ਟਾਈਮ ਪਹਿਲਾਂ ਸ਼ੁਰੂਆਤ ਕਰਤੀ ਸੀ, ਸੋ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ?
ਸਰ, ਮਾਰਕੀਟ 'ਚ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ। ਤੁਹਾਨੂੰ ਵੀ ਪਤਾ ਹੈ, ਜਿਵੇਂ ਪੈਟਰੋਲ ਡੀਜ਼ਲ ਡੇਲੀ ਮਹਿੰਗਾ ਹੁੰਦਾ ਚਲਾ ਜਾ ਰਿਹਾ, ਈਵੀ ਇੰਡਸਟਰੀ ਵੈਸੇ ਹੀ ਬੂਮ ਕਰ ਰਹੀ ਹੈ। ਹਰ ਸਾਲ ਈਵੀ ਇੰਡਸਟਰੀ ਤੇ ਛੱਡੋ, ਹਰ ਮਹੀਨੇ ਬੂਮ ਕਰ ਰਹੀ ਹੈ। ਸੋ ਹੀਰੋ ਨੇ ਬਹੁਤ ਵੱਡਾ ਸਾਡੇ ਨਾਲ ਕੋਲੈਬੋਰੇਸ਼ਨ ਕੀਤਾ ਹੈ। ਅਸੀਂ ਹੀਰੋ ਦੇ ਕੋਲੈਬੋਰੇਸ਼ਨ ਦੇ ਵਿੱਚ ਇੱਥੇ ਰੌਕੇਟ ਦਾ ਈ ਰਿਕਸ਼ਾ ਬਣਾਇਆ। ਹੁਣ ਗ੍ਰੇਟ ਖਲੀ ਸਾਹਿਬ ਨੂੰ ਅਸੀਂ ਆਪਣਾ ਬ੍ਰਾਂਡ ਐਂਬੈਸਡਰ ਬਣਾਇਆ ਤੇ ਅਸੀਂ ਹੋਰ
ਰਿਕਸ਼ਾ ਤੋਂ ਇਲਾਵਾ ਵੀ ਕੁਝ ਹੋਰ ਪ੍ਰੋਡਕਟ ਉਤਾਰਨ ਲਈ ਤਿਆਰੀ ਕੁਝ ਕੀਤੀ ਜਾ ਰਹੀ ਹੈ ਅੱਗੇ ਜਾ ਕੇ, ਸਾਈਕਲ, ਸਕੂਟਰ, ਕਿਉਂਕਿ ਬਹੁਤ ਬਹੁਤ ਵੱਡੀ ਮਾਰਕੀਟ ਹੈ?
ਸਰ, ਹੀਰੋ ਕੁਝ ਵੀ ਕਰ ਸਕਦੀ ਹੈ, ਹੀਰੋ ਨੂੰ ਤਾਂ ਕੋਈ ਪ੍ਰੋਬਲਮ ਹੀ ਹੈ ਨਹੀਂ। ਅਸੀਂ ਕਰ ਰਹੇ ਹਾਂ, ਸਾਡੇ ਜਿਹੜੇ ਸੀਐਮਡੀ ਸਰ ਨੇ, ਸੀਈਓ ਸਰ ਨੇ।
ਪਿਛਲੇ ਦਿਨ ਇੱਕ ਵੀਡੀਓ ਚੱਲੀ ਸੀ, ਕਹਿੰਦੇ 500 ਰੁਪਏ 'ਚ ਈ ਰਿਕਸ਼ਾ ਦੇ ਰਹੇ ਹੋ ਤੁਸੀਂ।
ਸਰ, ਅਸੀਂ ਦੇ ਸਕਦੇ ਹਾਂ ਤੇ ਹੁਣ ਤੇ ਫ੍ਰੀ ਕਹਿ ਦਿੱਤਾ ਤੁਸੀਂ, ਇਹਨੂੰ ਫ੍ਰੀ ਵੀ ਦੇਵਾਂਗੇ। ਹੁਣ ਤੇ ਖਲੀ ਸਾਹਿਬ ਦੇ ਪੇਜ ਨੂੰ ਲਾਈਕ ਕਰੋ, ਰੌਕੇਟ ਦੇ ਪੇਜ ਨੂੰ ਲਾਈਕ ਕਰੋ। ਅਸੀਂ ਕੋਈ ਡਾਊਨ ਪੇਮੈਂਟ ਨਹੀਂ ਲਵਾਂਗੇ, ਸਿਰਫ ਕਿਸ਼ਤਾਂ ਬਣਾਵਾਂਗੇ ਗੱਡੀਆਂ
ਕਿੰਨੇ ਦੀ?
ਉਧਰ ਰਾਏਕੋਟ ਸਦਰ ਪੁਲਿਸ ਦੇ ਵੱਲੋਂ ਨਸ਼ੇ ਦੇ ਕਾਰੋਬਾਰ ਤੇ ਨਕੇਲ ਕੱਸਣ ਦੇ ਮਕਸਦ ਤਹਿਤ ਵਿੱਢੀ ਮੁਹਿੰਮ ਤਹਿਤ 10 ਨਸ਼ਾ ਤਸਕਰਾਂ ਦੀ 1.72 ਕਰੋੜ ਰੁਪਏ ਦੇ ਕਰੀਬ ਦੀ ਜਾਇਦਾਦ ਜਿਹੜੀ ਹੈ ਉਹ ਜ਼ਬਤ ਕੀਤੀ ਗਈ ਹੈ ਤੇ ਨਾਲ ਹੀ ਪੁਲਿਸ ਦੇ ਵੱਲੋਂ ਨਸ਼ਾ ਵੇਚ ਕੇ ਬਣਾਈ ਬਲੈਰੋ ਪਿਕਅਪ ਵੀ ਜਿਹੜੀ ਹੈ ਉਹ ਕਬਜ਼ੇ 'ਚ ਲਈ ਗਈ ਹੈ। ਦੱਸਦੇ ਕਿ ਐਸਐਚਓ ਅੰਮ੍ਰਿਤਪਾਲ ਸਿੰਘ ਨੇ ਪ੍ਰੈਸ ਵਾਰਤਾ ਕਰਕੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ।
ਸਾਡੇ ਕੋਲ ਇੱਕ ਮੁਕੱਦਮਾ ਦਰਜ ਹੋਇਆ ਸੀਗਾ 19, ਮੁਕੱਦਮਾ ਨੰਬਰ 19 ਹੈਗਾ ਜੀ, ਇਹ 2019 ਦਾ ਮੁਕੱਦਮਾ ਸੀਗਾ। ਇਹਦੇ ਵਿੱਚ ਦੋਸ਼ੀ ਜਗਮਿੰਦਰ ਸਿੰਘ ਪੁੱਤਰ ਲੇਟ ਜਗਤਾਰ ਸਿੰਘ, ਵਾਸੀ ਪਿੰਡ ਗੁੱਜਰਵਾਲ, ਜ਼ਿਲ੍ਹਾ ਲੁਧਿਆਣਾ, ਇਹਦੇ ਕੋਲੋਂ ਸਾਨੂੰ 1.5 ਕੁਇੰਟਲ ਭੁੱਕੀ ਮਿਲੀ ਸੀ। ਉਸ ਤੋਂ ਬਾਅਦ ਅਸੀਂ ਇਹਦੀ NDPS ਦੇ ਸੈਕਸ਼ਨ ਹੈਗਾ 68F, ਉਹਦੇ ਤਹਿਤ ਇਹਦੀ ਅਸੀਂ ਪ੍ਰਾਪਰਟੀ ਬਾਰੇ ਵੈਰੀਫਾਈ ਕਰਵਾਇਆ ਸੀਗਾ ਜੀ। ਸਾਨੂੰ ਪਤਾ ਲੱਗਿਆ ਸੀਗਾ ਵੀ ਜਿਹੜੀ ਇਹਨੇ ਬਲੈਰੋ ਗੱਡੀ ਲਈ ਹੈਗੀ, ਇਹ ਇਹਨੇ ਨਸ਼ੇ ਦੇ ਕਾਰੋਬਾਰ ਕਰਕੇ ਜਿਹੜੀ ਕਮਾਈ ਆ ਉਹਦੀ ਗੱਡੀ ਲਈ ਹੈ। ਤਾਂ ਅਸੀਂ ਇਹਦਾ ਕੇਸ ਤਿਆਰ ਕਰਕੇ ਜੀ ਕੰਪੀਟੈਂਟ ਅਥਾਰਟੀ ਦਿੱਲੀ ਕੋਲ ਭੇਜਿਆ ਸੀਗਾ ਤੇ ਉਹਦੀ ਸੁਣਵਾਈ ਤੋਂ ਬਾਅਦ ਜਿਹੜੀ ਉਹ ਪ੍ਰਾਪਰਟੀ ਹੈਗੀ ਇਹਦੀ ਜ਼ਬਤ ਕਰਤੀ ਹੈਗੀ ਨਵੀਂ ਦਿੱਲੀ ਨੇ ਜੀ।
ਠੀਕ ਹੈ ਜੀ। ਕਿੰਨੇ ਦੀ ਪ੍ਰਾਪਰਟੀ ਜ਼ਬਤ ਹੋਈ ਹੈ ਜੀ?
ਇਹਦੀ ਇਹ ਜਿਹੜੀ ਬਲੈਰੋ ਪਿਕਅਪ ਸੀਗੀ, ਜਦੋਂ ਇਹਨੇ ਖਰੀਦੀ ਸੀ ਉਹਦੀ 10 ਲੱਖ ਕੀਮਤ ਸੀਗੀ ਜੀ ਤੇ ਉਹ ਇਹਦੀ ਜ਼ਬਤ ਕਰਤੀ ਹੈਗੀ।
ਠੀਕ ਹੈ ਜੀ।
ਇਸ ਤੋਂ ਪਹਿਲਾਂ ਵੀ ਅਸੀਂ ਜਿਹੜੇ ਹੈਗੇ ਹੈਗੇ ਥਾਣਾ ਸਦਰ ਰਾਏਕੋਟ ਨੇ 8 ਮੁਕੱਦਮਿਆਂ ਦੇ ਵਿੱਚ 10 ਵਿਅਕਤੀਆਂ ਦੀ ਜਿਹੜੀ ਹੈਗੀ ਪ੍ਰਾਪਰਟੀ, ਜਿਹਦੇ ਵਿੱਚ ਕਿ ਉਹਨਾਂ ਦੇ ਘਰ ਆ ਗਏ ਜਾਂ ਜ਼ਮੀਨ ਆ ਗਈ ਜਾਂ ਵਹੀਕਲ ਆ ਗਏ, ਗੱਡੀ, ਕਾਰ, ਮੋਟਰਸਾਈਕਲ, ਇਹ ਜਿਨ੍ਹਾਂ ਦੀ ਕੀਮਤ ਟੋਟਲ 1 ਕਰੋੜ 74 ਲੱਖ ਦੇ ਕਰੀਬ ਬਣਦੀ, ਉਹ ਜ਼ਬਤ ਕਰਵਾਈ ਜਾ ਚੁੱਕੀ ਹੈਗੀ।
ਤੇ ਉਧਰ ਲੁਧਿਆਣਾ ਦੇ ਲਾਡੋਵਾਲ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਦੱਸਦੇ ਕਿ ਪੁਲਿਸ ਨੇ 28,000 ਲੀਟਰ ਲਾਹਣ ਬਰਾਮਦ ਕੀਤੀ ਹੈ, ਜਿਸ ਨੂੰ ਵੀਡੀਓਗ੍ਰਾਫੀ ਦੌਰਾਨ ਨਸ਼ਟ ਵੀ ਕੀਤਾ ਗਿਆ। ਪੁਲਿਸ ਦੇ ਵੱਲੋਂ ਪਿੰਡ ਮਜਾਰ ਕਲਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ। ਦੱਸਦੇ ਕਿ ਪੁਲਿਸ ਦੇ ਵੱਲੋਂ 28,000 ਲੀਟਰ ਲਾਹਣ ਦੇ ਨਾਲ-ਨਾਲ 12 ਤਰਪਾਲਾਂ, ਦੋ ਲੋਹੇ ਦੇ ਢੋਲ ਤੇ ਦੋ ਪਤੀਲੇ ਤੇ ਦੋ ਪਾਈਪ ਵੀ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ।
ਅੱਜ ਲਾਡੋਵਾਲ ਪੁਲਿਸ ਵੱਲੋਂ ਜੀ ਸ਼ਰਾਬ ਦੀ ਬਹੁਤ ਵੱਡੀ ਖੇਪ ਦੀ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ 28,000 ਲੀਟਰ ਲਾਹਣ ਜਿਹੜੀ ਮੌਕਾ ਤੇ ਨਸ਼ਟ ਕੀਤੀ ਗਈ, 12 ਤਰਪਾਲਾਂ ਨੇ, ਦੋ ਲੋਹੇ ਦੇ ਡੋਲ ਨੇ, ਦੋ ਪਤੀਲੇ ਤੇ ਦੋ ਪਾਈਪ ਪਲਾਸਟਿਕ ਰੰਗ ਕਾਲੇ। ਅੱਜ ਐਸਐਚਓ ਸਾਹਿਬ ਸਾਡੇ ਇੰਸਪੈਕਟਰ ਵੀਰਿੰਦਰ ਸਿੰਘ, ਐਸਐਚਓ ਲਾਡੋਵਾਲ, ਇਹਨਾਂ ਦੇ ਨਾਲ ਐਕਸਾਈਜ਼ ਇੰਸਪੈਕਟਰ ਹਰਜੀਤ ਸਿੰਘ ਸੀਗੇ ਹਲਕਾ ਪੱਛਮੀ ਦੇ, ਤੇ ਇਹਨਾਂ ਦੇ ਨਾਲ ਸਮੇਤ ਸਪੋਰਟਿੰਗ ਸਟਾਫ ਆਬਕਾਰੀ ਵਿੰਗ ਦਾ ਸੀਗਾ ਤੇ ਥਾਣਾ ਲਾਡੋਵਾਲ ਦੀ ਪੁਲਿਸ ਸੀਗੀ। ਇਹਨਾਂ ਦੇ ਨਾਲ ਇਲਾਕੇ ਵਿੱਚ ਗਸ਼ਤ ਕਰਦੇ ਪਏ ਸੀਗੇ ਤਾਂ ਇਹਨਾਂ ਨੂੰ ਮੁਖਬਰੀ ਹੋਈ ਕਿ ਮਜ਼ਾਰਾ ਕਲਾਂ ਪਿੰਡ ਦੇ ਵਿੱਚ ਸ਼ਨੀ ਮੰਦਿਰ ਦੇ ਨੇੜੇ ਸਤਲੁਜ ਦਰਿਆ ਦੇ ਕੰਢੇ ਭਾਰੀ ਮਾਤਰਾ ਦੇ ਵਿੱਚ ਜਿਹੜੀ ਲਾਹਣ ਆ ਉਹ ਪਾਣੀ 'ਚ ਡੁਬੋ ਕੇ ਰੱਖੀ ਹੋਈ ਹੈ, ਜੋ ਇਹਨਾਂ ਵੱਲੋਂ ਮੌਕਾ ਤੇ ਜਾ ਕੇ ਉੱਥੇ ਰੇਡ ਕੀਤੀ ਗਈ ਤੇ ਜਿਹੜਾ ਸਮਾਨ ਜਿਵੇਂ ਕਿ ਪਹਿਲਾਂ ਦੱਸਿਆ ਗਿਆ ਉਹ ਇਹਨਾਂ ਦੀ ਬਰਾਮਦਗੀ ਹੋਈ ਹੈ।
ਤੇ ਇਹ ਦੌਰਾਨ ਇਲੈਕਸ਼ਨ ਬਹੁਤ ਵੱਡੀ ਖੇਪ ਦੀ ਰਿਕਵਰੀ ਕੀਤੀ ਗਈ ਹੈ ਲਾਡੋਵਾਲ ਪੁਲਿਸ ਵੱਲੋਂ ਤੇ ਫਰਦਰ ਇਹਦੇ ਉੱਤੇ ਬੈਕਵਰਡ ਲਿੰਕੇਜਸ ਵਗੈਰਾ ਸਟੱਡੀ ਕੀਤੇ ਜਾ ਰਹੇ ਨੇ।
ਤਾਂ ਲੁਧਿਆਣਾ ਦੀ ਇੱਕ ਨਾਮੀ ਕੰਪਨੀ ਦੇ ਵਿੱਚ ਭਾਈਵਾਲ ਦੇ ਵੱਲੋਂ ਸਾਥੀ ਦੇ ਫਰਜ਼ੀ ਦਸਤਖਤ ਕਰਕੇ ਧੋਖਾਧੜੀ ਕਰਦਿਆਂ ਕੰਪਨੀ ਦੀ ਸੰਪਤੀ ਜਿਹੜੀ ਹੈ ਉਸ ਨੂੰ ਅੱਗੇ ਵੇਚਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਨਾਲ ਹੀ ਪੁਲਿਸ ਨੇ ਸਾਊਥ ਸਿਟੀ ਇਲਾਕੇ ਦੇ ਵਿੱਚ ਛਾਪੇਮਾਰੀ ਵੀ ਕੀਤੀ ਹੈ। ਹਾਲਾਂਕਿ ਇਸ ਦੌਰਾਨ ਆਰੋਪੀ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਸਫਲ ਰਹੇ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਮਾਮਲੇ 'ਚ ਜਾਂਚ ਜਾਰੀ ਹੈ।
ਮੈਟਰ ਜੀ, ਆਪਣਾ ਇੱਕ FIR register ਹੋਈ ਹੈ ਆਪਣਾ ਡਿਵੀਜ਼ਨ ਨੰਬਰ 6 ਥਾਣੇ ਦੇ ਵਿੱਚ। ਇਹ ਕੰਪਨੀ ਹੈਗੀ ਇੱਥੇ ਵੀਨਸ ਟੈਕਸਪਿਨ ਲਿਮਟਿਡ, 424 ਇੰਡਸਟਰੀ ਏਰੀਆ ਏ। ਇਹਦੇ 'ਚ ਬੇਸਿਕਲੀ ਆਪਣਾ ਦੋ ਪਰਿਵਾਰ ਆਪਣਾ ਹਿੱਸੇਦਾਰ ਹੈਗੇ ਜੀ। ਇਹ 'ਚ ਇੱਕ ਪਰਿਵਾਰ ਨੇ ਦੂਜੇ ਪਰਿਵਾਰ ਦੇ ਬੰਦਿਆਂ ਨੂੰ, ਬੋਰਡ ਆਫ ਡਾਇਰੈਕਟਰ ਹੁੰਦੇ ਜਿਹੜੇ ਕੰਪਨੀ ਨੂੰ ਚਲਾਉਂਦੇ, ਉਹਦੇ ਅਹੁਦਿਆਂ ਤੋਂ ਸਿਗਨੇਚਰ ਫੋਰਜ ਕਰਕੇ, ਫੋਰਜਰੀ ਕਰਕੇ ਇਹਨਾਂ ਨੇ ਕੱਢਤਾ, ਕੰਪਨੀ ਤੇ ਇਲੀਗਲ ਕਬਜ਼ਾ ਕਰਤਾ ਤੇ ਅੱਗੇ ਫਿਰ ਕੰਪਨੀ ਦੇ ਜਿਹੜੇ ਵੱਖ-ਵੱਖ ਐਸੈਟ ਹੈਗੇ ਅਲੱਗ-ਅਲੱਗ ਜਗ੍ਹਾ ਤੇ, ਉਹ ਵੇਚਣੇ ਸ਼ੁਰੂ ਕਰਤੇ। ਇੱਥੇ ਜੀ ਮਾਨਯੋਗ ਹਾਈ ਕੋਰਟ ਨੇ ਜੂਨ 2023 ਦੇ ਵਿੱਚ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਰਵਰੀ 2024 ਚ ਆਪਣਾ ਇਹ ਸਾਰੇ ਟ੍ਰਾਂਜੈਕਸ਼ਨ ਜਿਹੜੇ ਇਹ ਦੋਸ਼ੀ ਪਾਰਟੀ ਨੇ ਕੀਤੇ ਨੇ, ਉਹ ਫਰਾਡ ਡਿਕਲੇਅਰ ਕੀਤੇ ਨੇ ਤੇ ਇਹਦੇ 'ਚ ਅਜੇ ਗੁਪਤਾ ਤੇ ਸ਼ਿਖਾ ਗੁਪਤਾ ਮੇਨ ਦੋਸ਼ੀ ਨੇ। ਨਾਲ ਇਹਦੇ ਨਾਲ ਜਿਹੜੇ ਬੰਦੇ ਰਲੇ ਹੋਏ ਨੇ, ਉਹ ਵੀ ਆਪਣਾ ਉਹਨਾਂ ਤੇ ਵੀ ਪਰਚਾ ਦਰਜ ਹੋਇਆ। ਅਜੇ ਗੁਪਤਾ ਫਰਾਰ ਹੈਗਾ ਜੀ ਆਪਣਾ, ਉਹ 'ਤੇ ਇੱਕ PAU ਥਾਣਾ ਵੀ ਪਰਚਾ ਦਰਜ ਹੋਇਆ 20 ਤਰੀਕ ਨੂੰ। ਤੇ ਬਾਕੀ ਅਸੀਂ ਪੁਲਿਸ ਨੇ ਆਪਣੀ ਕੋਸ਼ਿਸ਼ ਕਰ ਰਹੀ ਹੈ ਤਫਤੀਸ਼ ਕਰਕੇ।
ਛਾਪੇਮਾਰੀ ਕੀਤੀ, ਮਿਲੇ ਕਿ ਨਹੀਂ ਉਹ?
ਅੱਜ ਛਾਪਾਮਾਰੀ ਕੀਤੀ ਗਈ ਜੀ, ਤਾਂ ਅੱਜ ਪੁਲਿਸ ਕਾਫੀ ਨਜ਼ਦੀਕ ਆ ਗਈ ਜੀ, ਪਰ ਅੱਜ ਕੋਈ ਫੜਿਆ ਨਹੀਂ ਗਿਆ।
ਜੈਸਵਾਲ ਨੇ ਇੱਕ ਮੁਕੱਦਮਾ ਦਰਜ ਕਰਾਇਆ 57 ਨੰਬਰ 420 467 6871 ਦਾ। ਇਹ ਦੋਨੇ ਆਪਣੇ ਇੱਕ ਕੰਪਨੀ ਦੇ ਵੀਨਸ ਟੈਕਸ ਪੈਨ ਇਹਨਾਂ ਦੀ ਕੰਪਨੀ ਸੀਗੀ, ਉਹਦੇ 'ਚ ਇਹ ਪਾਰਟਨਰ ਸੀਗੇ ਆਪਣੇ ਅਜੇ ਗੁਪਤਾ ਵਗੈਰਾ।
ਹਾਂਜੀ।
ਅਤੇ ਅੱਜ ਅਸੀਂ ਇਹਨਾਂ ਦੇ ਘਰ ਰੇਡ ਕੀਤੀ ਸੁਖਮਨੀ ਇਨਕਲੇਵ ਤੋਂ।
ਹਾਂਜੀ।
ਘਰ ਰੇਡ ਕੀਤਾ ਤਾਂ ਘਰ ਦਾ ਉਹਨਾਂ ਦਾ ਅੰਦਰ ਲੋਕ ਲੱਗਿਆ ਸੀਗਾ, ਘਰ ਸਾਨੂੰ ਕੋਈ ਹਾਜ਼ਰ ਮਿਲਿਆ ਨਹੀਂ ਗਾ। ਜਿਹੜਾ ਅਸੀਂ ਇਹਦੇ ਸੰਬੰਧੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ।
ਕੀ ਕੰਪਲੇਂਟ ਸੀਗੀ ਜੀ ਇਹਨਾਂ ਵੱਲੋਂ?
ਇਹਨਾਂ ਦੀ ਕੰਪਨੀ ਦਾ ਕੋਈ ਡਾਇਰੈਕਟਰ ਵਗੈਰਾ ਨੇ ਇਹਨਾਂ ਨੇ ਜਾਅਲੀ ਕੋਈ ਦਸਤਖਤ ਮਾਰ ਕੇ ਕੋਈ ਡਾਇਰੈਕਟਰ ਇਹਨਾਂ ਨੂੰ ਕੰਪਨੀ 'ਚੋਂ ਕੱਢਤਾ ਸੀਗਾ।
ਹਾਂਜੀ।
ਉਹ ਮੇਨ ਇਹਨਾਂ ਦਾ ਐਲੀਗੇਸ਼ਨ ਹੈਗਾ।
ਤੇ ਕੋਈ ਆਪਣੇ ਪੇਮੈਂਟ ਦਾ ਵੀ ਹੈਗਾ ਇਹਨਾਂ ਦਾ ਕੋਈ ਘਪਲਾ ਦੱਸਦੇ?
ਨਹੀਂ, ਪੇਮੈਂਟ ਦਾ ਵੀ ਕੁਛ ਕੁ ਹੈਗਾ ਇਹਨਾਂ ਦਾ ਜ਼ਿਆਦਾ ਇਹਨਾਂ ਦਾ ਹੁਣ ਬਾਕੀ ਸਾਡੀ ਔਨ ਤਫਤੀਸ਼ ਦੌਰਾਨ ਹਜੇ ਚੱਲ ਰਿਹਾ।
ਹਾਂਜੀ।
ਤਾਂ ਸਰਕਾਰੀ ਸਕੂਲਾਂ ਦੇ ਵਿੱਚ ਨਵਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਫੁਆਰਾ ਚੌਕ ਨੇੜੇ ਸਰਕਾਰੀ ਸਕੂਲ ਦੇ ਵਿੱਚ ਪੇਰੈਂਟਸ ਟੀਚਰ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਵਿਦਿਆਰਥੀਆਂ ਨੇ ਆਪਣੇ ਮਾਪਿਆਂ ਸਣੇ ਪਹੁੰਚ ਕੇ ਜਿੱਥੇ ਅਧਿਆਪਕਾਂ ਦੇ ਨਾਲ ਗੱਲਬਾਤ ਕੀਤੀ, ਉੱਥੇ ਹੀ ਉਹਨਾਂ ਦੇ ਪਾਸੋਂ ਵਿਦਿਆਰਥੀਆਂ ਦੀ ਸਿੱਖਿਅਕ ਸਥਿਤੀ ਬਾਰੇ ਵੀ ਜਾਣਿਆ ਗਿਆ। ਉਸ ਦੇ ਨਾਲ ਹੀ ਮਾਪਿਆਂ ਦੇ ਵੱਲੋਂ ਸਰਕਾਰੀ ਸਕੂਲ ਦੇ ਵਿੱਚ ਆਏ ਬਦਲਾਵ ਨੂੰ ਲੈ ਕੇ ਕਾਫੀ ਖੁਸ਼ੀ ਵੀ ਜਿਹੜੀ ਹੈ ਉਸ ਦਾ ਇਜ਼ਹਾਰ ਕੀਤਾ ਗਿਆ।
ਅੱਜ ਮੈਂ ਮਤਲਬ ਦੱਸਿਆ ਜੀ, ਜਿੱਦਾਂ ਮਤਲਬ ਸਰਕਾਰੀ ਸਕੂਲ ਨਹੀਂ ਰਹੇ ਹੁਣ, ਇਹ ਪ੍ਰਾਈਵੇਟ ਤੋਂ ਪਲੱਸ ਹੋ ਗਏ ਨੇ। ਬਹੁਤ ਅੱਛੇ ਨਤੀਜੇ ਆਏ ਆ, ਤਾਂ ਹੀ ਨਤੀਜੇ ਅੱਛੇ ਆਉਣਗੇ ਜੇ ਬੱਚਿਆਂ ਨੂੰ ਅੱਛੇ ਢੰਗ ਨਾਲ ਪੜ੍ਹਾਇਆ ਜਾਏਗਾ।
ਕਾਰਨ ਕੀ ਸਮਝਦੇ ਹੋ ਚੰਗੇ ਨਤੀਜੇ ਕਾਰਨ ਨੇ ਸਰਕਾਰੀ ਸਕੂਲਾਂ 'ਚ?
ਦੇਖੋ ਜੀ, ਕਾਰਨ ਜਿਹੜਾ ਆ, ਜੇ ਅਸੀਂ ਇਹਨੂੰ ਸੱਚਾਈ ਨਾਲ ਜੋੜੀਏ ਤਾਂ ਫਿਰ ਉਹ ਟੀਚਰ ਹੀ ਨੇ ਜੀ, ਟੀਚਰਾਂ ਦੀ ਮਿਹਨਤ ਆ ਇਹ, ਹੈ ਨਾ ਜੀ। ਜੇ ਅਗਰ ਮਤਲਬ ਅਸੀਂ ਇੱਧਰ ਉੱਧਰ ਦੀ ਗੱਲ ਕਰੀਏ, ਉਹ ਗੱਲ ਦਾ ਕੋਈ ਮਹੱਤਵ ਨਹੀਂ ਮੈਂ ਦੇ ਸਕਦਾ, ਕਿਉਂਕਿ ਜੇ ਟੀਚਰ ਮਤਲਬ ਉਹਨੂੰ ਜ਼ਿੰਮੇਵਾਰੀ ਨਾਲ ਉਸ ਚੀਜ਼ ਨੂੰ, ਤੁਸੀਂ ਵੀ ਅਗਰ ਪੱਤਰਕਾਰੀ ਬਹੁਤ ਜ਼ਿੰਮੇਵਾਰੀ ਨਾਲ ਕਰਦੇ ਹੋ ਤਾਂ ਇਹਦਾ ਮਤਲਬ ਉਹਦਾ ਰਿਜ਼ਲਟ ਅੱਛਾ ਹੀ ਆਏਗਾ। ਇਸੇ ਤਰ੍ਹਾਂ ਮਤਲਬ ਇਹ ਚੀਜ਼ ਬੈਸਟ ਹੈ ਜੀ।
ਅੱਜ ਮਾਣ ਮਹਿਸੂਸ ਕਰਦੇ ਹੋ ਸਰਕਾਰੀ ਸਕੂਲ 'ਚ ਬੱਚਾ ਟੌਪ ਕਰ ਰਿਹਾ ਹੈ?
ਬਿਲਕੁਲ ਜੀ, ਬਿਲਕੁਲ। ਮੈਂ ਇਹ ਸਕੂਲ ਦੇ ਉੱਤੇ ਮਤਲਬ ਜ਼ਿਆਦਾ ਮੇਰਾ ਉਹ ਹੈਗਾ ਜੀ, ਮੈਨੂੰ ਇਹਦੇ 'ਤੇ ਜ਼ਿਆਦਾ।
ਠੀਕ ਆ, ਪੀਟੀਐਮ ਕਰਕੇ ਲੱਗਦਾ ਕਿ ਰਿਜ਼ਲਟ ਚੰਗਾ ਆ ਗਿਆ, ਕਿਉਂਕਿ ਅਧਿਆਪਕ ਤੇ ਮਾਪਿਆਂ ਦੀ ਮਿਲਣੀ ਹੁੰਦੀ ਸੀ ਤਾਂ?
ਹਾਂਜੀ, ਇਹ ਵੀ ਇੱਕ ਜ਼ਰੀਆ ਹੋ ਜਾਂਦਾ। ਹੁਣ ਅਸੀਂ ਪਿੱਛੇ ਜੇ ਪੇਰੈਂਟਸ ਬੁਲਾਏ ਸੀਗੇ, ਉਹਨਾਂ ਨੂੰ ਇਹ ਗੱਲ ਕਰੀ ਸੀਗੀ ਵੀ ਤੁਸੀਂ ਇੱਕ ਘਰ ਦਾ ਟਾਈਮ ਟੇਬਲ ਬਣਾਓ ਜਿਹਦੇ ਮੁਤਾਬਕ ਬੱਚਾ ਪੜ੍ਹੇ, ਉਸ ਟਾਈਮ ਟੇਬਲ ਦੇ ਮੁਤਾਬਕ। ਫਿਰ ਮੈਂ ਤਾਂ ਤੁਹਾਨੂੰ ਸੱਚ ਦੱਸ ਰਹੀ ਹਾਂ ਕਿ ਮੈਂ 12 ਵਜੇ ਤੱਕ ਵੀ ਕਾਲਸ ਕੀਤੀਆਂ ਨੇ ਪੇਪਰਾਂ ਦੇ ਵਿੱਚ, ਕਿ ਜਿਹੜੇ ਸੋ ਜਾਂਦੇ ਸੀਗੇ, ਕਹਿੰਦੇ ਸੀ ਤੜਕੇ ਉੱਠ ਕੇ ਪੜ੍ਹ ਲਾਂਗੇ, ਹੁਣ ਨਹੀਂ ਪੜ੍ਹਿਆ ਜਾਂਦਾ। ਤੇ ਮੈਂ ਕਹਿੰਦੀ ਸੀ ਵੀ ਇੱਕ ਵਾਰੀ ਸਿਲੇਬਸ ਆਪਣਾ ਕਵਰ ਕਰ ਲਿਆ ਕਰੋ, ਸਵੇਰੇ ਦਾ ਕੀ ਪਤਾ ਹੁੰਦਾ, ਆਪਾਂ ਲੇਟ ਉੱਠ ਸਕਦੇ ਹਾਂ, ਹਨਾ? ਉੱਧਰੋਂ ਕਈ ਵਾਰੀ ਪੇਪਰ ਦਾ ਟਾਈਮ ਹੋਇਆ ਹੁੰਦਾ, ਭਾਜੜਾਂ ਪਾ ਲੈਂਦੇ ਹਾਂ। ਸੋ ਬਸ ਬੱਚਿਆਂ ਨੂੰ ਅਸੀਂ ਤਾਂ ਗਾਈਡ ਹੀ ਕਰ ਸਕਦੇ ਹਾਂ ਪੜ੍ਹਾਉਣ ਵਾਸਤੇ ਨਾ।
फ्रॉम नाइन्थ मैं यहाँ पर स्टडी कर रही हूँ एंड बेस्ट एक्सपीरियंस मिला स्टडी का। यहाँ पर टीचर बहुत सपोर्टिव है, मतलब कोई भी प्रॉब्लम हो, मतलब एज अ मैंने बहुत देखा है, कुछ टीचर्स एक बार बता देंगे, एक्सप्लेन कर देंगे, then उसके आगे फिर इरिटेट होने लग जाते हैं। बट यहाँ पे टीचर्स बहुत सपोर्टिव है, उनका लव और सपोर्ट बहुत ज़्यादा है। कोई भी कन्फ्यूज़न हो, मतलब क्लियर हो जाता है, तो फिर ये स्टडी में ज़्यादा हेल्प करता है and I think this is the main point to be successful और बहुत अच्छे परसेंटेज से मैंने टॉप किया है। आगे भी और इम्प्रूवमेंट करना है। टीचर्स का सपोर्ट और ज़्यादा रहेगा मेरे साथ, because वो भी जानते हैं कि बच्चा हार्ड वर्किंग करने के लिए रेडी है, तो मैं भी रेडी हूँ फिर और अपना इम्प्रूवमेंट देने के लिए। I am also ready to give my 100%.
Sir, ਮੈਨੂੰ ਬਹੁਤ ਖੁਸ਼ੀ ਲੱਗ ਰਹੀ ਹੈ ਅੱਜ। ਮੈਨੂੰ ਇੱਦਾਂ ਲੱਗਦਾ ਮੈਨੂੰ ਕੋਈ ਖਜ਼ਾਨਾ ਮਿਲ ਗਿਆ। ਮੇਰੇ ਬੱਚੇ ਇੰਨੇ ਕੁ ਵਧੀਆ ਨੰਬਰਾਂ ਨਾਲ ਪਾਸ ਹੋਏ ਆ, ਮੇਰੀ ਸਾਰੀ ਮਿਹਨਤ ਕਾਮਯਾਬ ਹੋ ਗਈ। ਸਰ, ਅਸੀਂ ਇੰਨੀ ਇੰਨੀ ਪਲੈਨਿੰਗ ਕਰੀ ਸੀ ਦਸੰਬਰ ਟੈਸਟ ਤੋਂ ਬਾਅਦ ਬਈ ਬੱਚੇ ਵਧੀਆ ਨੰਬਰ ਲੈ ਕੇ ਪਾਸ ਹੋਣ, ਅਗਲੀ ਕਲਾਸ 'ਚ ਅੱਛੇ ਤਰੀਕੇ ਨਾਲ ਜਾਣ, ਅਤੇ ਅੱਜ ਮੇਰਾ ਨਾ ਉਹ ਡਰੀਮ ਸਕਸੈਸਫੁਲ ਹੋ ਗਿਆ ਸਰ। Thank you.
ਨਤੀਜੇ ਦਾ ਕਾਰਨ ਕੀ ਸਮਝਦੇ ਹੋ? ਮੈਗਾ ਪੀਟੀਐਮ ਚੱਲਦੀਆਂ ਪਈਆਂ ਸੀਗੀਆਂ, ਲੱਗਦਾ ਕਿ ਉਹ ਉਸੇ ਕਰਕੇ ਬੈਸਟ ਨਤੀਜੇ ਆਏ ਨੇ, ਕਿਉਂਕਿ ਮਾਪੇ ਤੇ ਅਧਿਆਪਕਾਂ ਦੀ ਗੱਲਬਾਤ ਹੋ ਰਹੀ ਸੀ?
ਸਰ, ਇਹ ਤਾਂ ਹੈ ਹੀ ਹੈ। ਪੀਟੀਐਮ ਜਿਹੜਾ ਨਾ ਇੱਕ ਉਹ ਜ਼ਰੀਆ ਹੁੰਦਾ ਵੀ ਜਿਹਦੇ ਨਾਲ ਅਸੀਂ ਬੱਚਿਆਂ ਦੀ ਜਿਹੜੀਆਂ ਕਮੀਆਂ ਖਾਮੀਆਂ ਅਸੀਂ ਪੇਰੈਂਟਸ ਤੱਕ ਪਹੁੰਚਾਈਏ ਅਤੇ ਪੇਰੈਂਟਸ ਨੂੰ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਬੱਚਿਆਂ ਤੋਂ, ਉਹ ਸਾਨੂੰ ਦੱਸਣ, ਅਤੇ ਉਹਦੇ ਕਰਕੇ ਤਾਂ ਫਰਕ ਪੈਂਦਾ ਹੀ ਹੈ ਸਰ। ਹਾਂਜੀ।
ਨਤੀਜੇ ਕਿੰਨੇ ਕੁ ਪਰਸੈਂਟੇਜ ਜਿਹੜੇ ਹੈਗੇ ਨੇ ਸਕੂਲ ਦੇ, ਦੱਸ ਦਿਓ ਥੋੜ੍ਹਾ ਜਿਹਾ।
ਸਰ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜਿੱਦਾਂ ਹੁਣ ਆਪਣੇ ਇਹ ਤਾਂ ਹੁਣ ਨੋਨ ਬੋਰਡ ਕਲਾਸਿਸ ਦਾ ਰਿਜ਼ਲਟ ਹੈ। ਜਿਵੇਂ ਫੋਰਥ ਕਲਾਸ ਨੂੰ ਹੀ ਮੈਂ ਐਗਜ਼ਾਮਪਲ ਮੰਨਾਂ ਤਾਂ ਜਿਹੜਾ ਟੋਪਰ ਸੀਗਾ ਉਹਦੇ 82 ਪੁਆਇੰਟ ਸਮਥਿੰਗ ਸੀਗੇ ਤੇ ਅੱਜ ਦੀ ਡੇਟ 'ਚ ਉਹਦੇ 98 ਪੁਆਇੰਟ ਸਮਥਿੰਗ ਹਾਈਐਸਟ ਆਇਆ। ਤੁਸੀਂ ਆਪੇ ਹੀ ਡਿਫਰੈਂਸ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈ।
ਤਾਂ ਪੀਏਯੂ ਦੇ ਭੋਜਨ ਟੈਕਨੋਲੋਜੀ ਵਿਭਾਗ ਦੇ ਵੱਲੋਂ ਇੱਕ ਨਵੀਂ ਖੋਜ ਕੀਤੀ ਗਈ ਹੈ। ਦੱਸ ਦਈਏ ਕਿ ਵਿਭਾਗ ਨੇ ਇੱਕ ਨਵੀਂ ਕਿੱਟ ਤਿਆਰ ਕੀਤੀ ਹੈ, ਜਿਸ ਦੇ ਨਾਲ ਦਾਲਾਂ ਦੇ ਵਿੱਚ ਲੱਗਣ ਵਾਲੇ ਕੀੜੇ ਤੋਂ ਦਾਲਾਂ ਨੂੰ ਬਚਾਇਆ ਜਾ ਸਕਦਾ ਹੈ। ਵਿਭਾਗ ਦੇ ਡਾਕਟਰ ਅਨੁਸਾਰ ਇਸ ਦੀ ਵਰਤੋਂ ਜਿਹੜੀ ਹੈ ਉਹ ਦੁਕਾਨਦਾਰ ਵੀ ਕਰ ਸਕਦੇ ਨੇ ਤੇ ਨਾਲ ਦੀ ਨਾਲ ਘਰਾਂ ਦੇ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ। ਦੱਸ ਦਈਏ ਕਿ ਇਸ ਕਿੱਟ ਦੀ ਕੀਮਤ ਮਹਿਜ਼ 100 ਰੁਪਏ ਹੈ ਤੇ ਇਸ ਨੂੰ 20 ਵਾਰ ਵਰਤਿਆ ਜਾ ਸਕਦਾ ਹੈ।
ਤੇ ਉਹਦੇ ਵਿੱਚ ਇਹ ਹੁੰਦਾ ਕਿ ਜਿਹੜਾ ਇਹਦਾ ਕੀੜੇ ਦੀ ਸਟੇਜ ਹੈ ਨਾ, ਉਹ ਜਦੋਂ ਆਪਣਾ ਅਡਲਟ ਬਣ ਕੇ, ਯਾਨੀ ਜਿਹੜਾ ਢੋਰਾ ਆ, ਉਹਦੀ ਸਾਰੀਆਂ ਸਟੇਜਾਂ ਜਿਹੜੀਆਂ ਕੀੜੇ ਦੀਆਂ ਉਹ ਦਾਣੇ ਦੇ ਅੰਦਰ ਹੁੰਦੀਆਂ। ਬਸ ਇੱਕ ਅੰਡਾ ਹੈ ਜਿਹੜਾ ਸਾਨੂੰ ਉਹ ਬਾਹਰਲੀ ਲੇਅਰ ਤੇ ਦਿਖਦਾ, ਉਹ ਵੀ ਉਹਨੂੰ ਦਿਖਦਾ ਜਿਹਨੂੰ ਉਸਦੀ ਪਹਿਚਾਣ ਹੋਵੇ, ਅਦਰਵਾਈਜ਼ ਕੋਈ ਵੀ ਉਹਨੂੰ ਆਇਡੈਂਟੀਫਾਈ ਨਹੀਂ ਕਰ ਪਾਉਂਦਾ। ਤੇ ਸਾਨੂੰ ਪਤਾ ਕਦੋਂ ਲੱਗਦਾ? ਜਦੋਂ ਉਹਦੇ ਵਿੱਚੋਂ ਜਿਹੜਾ ਢੋਰਾ ਨਿਕਲ ਕੇ ਆਪਣੀ ਦਾਲ ਦੇ ਵਿੱਚ ਫਿਰਨ ਤੁਰਨ ਲੱਗ ਜਾਂਦਾ। ਤਾਂ ਉਹ ਜਦੋਂ ਅਸੀਂ ਉਹ ਚੀਜ਼ ਨੂੰ ਦੇਖਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਇਸ ਚੀਜ਼ ਨੂੰ ਆਪਾਂ ਕਿਵੇਂ ਕੰਟਰੋਲ ਕਰੀਏ। ਹੁਣ ਜਿਹੜਾ ਆਪਣਾ ਹਾਊਸ ਹੋਲਡ ਲੈਵਲ ਹੈ, ਯਾਨੀ ਆਪਣੇ ਘਰਾਂ ਘਰੇਲੂ ਪੱਧਰ ਤੇ ਜੇ ਆਪਾਂ ਦੇਖਦੇ ਹਾਂ, ਤਾਂ ਸਾਨੂੰ ਉਹਦੇ ਵਿੱਚ ਵੀ ਬਹੁਤ ਦਿੱਕਤ ਆਉਂਦੀ ਹੈ। ਤਾਂ ਉਸ ਚੀਜ਼ ਨੂੰ ਅਸੀਂ ਆਪਣੇ ਦਿਮਾਗ 'ਚ ਰੱਖਦੇ ਹੋਏ ਅਸੀਂ ਇਹ ਵਾਲੀ ਇੱਕ ਕਿੱਟ ਤਿਆਰ ਕੀਤੀ ਹੈ, ਜਿਹਦਾ ਨਾਮ PAU protection kit for stored pulses ਰੱਖਿਆ। ਇਹ ਕਿੱਟ ਇੱਕ ਆਰਗੈਨਿਕ ਵੇ ਹੈ ਜਿਹਦੇ ਨਾਲ ਆਪਾਂ ਕੀੜੇ ਨੂੰ ਕੰਟਰੋਲ ਕਰ ਸਕਦੇ ਹਾਂ ਔਰ ਇੱਕ ਬਹੁਤ ਹੀ ਸੌਖਾ ਤਰੀਕਾ ਹੈ ਜਿਹਦੇ ਨਾਲ ਅਸੀਂ ਜਿਹੜਾ ਦਾਲਾਂ ਦੇ ਵਿੱਚ ਅਕਸਰ ਢੋਰਾ ਲੱਗਦਾ ਹੈ ਜਾਂ ਆਪਣਾ ਜਿਹੜਾ ਦਾਣੇ ਦਾ ਘੁਣ ਜਿਹਨੂੰ ਕਹਿੰਦੇ ਆ, ਉਹ ਕੀੜਾ ਲੱਗਦਾ, ਉਹਨੂੰ ਅਸੀਂ ਬੜੇ ਆਸਾਨ ਤਰੀਕੇ ਦੇ ਨਾਲ ਜਿਹੜਾ ਕੰਟਰੋਲ ਕਰ ਸਕਦੇ ਹਾਂ।
ਪੋਲਿਊਸ਼ਨ ਦਾ ਸਿਹਤ ਲਈ ਕੋਈ ਹਾਨੀਕਾਰਕ ਪ੍ਰਭਾਵ ਨਹੀਂ ਹੈ, ਕੀੜਿਆਂ ਨੂੰ ਮਾਰਦਾ ਹੈ, ਬਟ ਹਿਊਮਨਸ ਲਈ ਬਿਲਕੁਲ ਸੇਫ ਹੈ। ਦੂਜੀ ਗੱਲ ਹੈ ਕਿ ਜੇ ਅਸੀਂ ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਵੀ ਯੂਜ਼ ਕਰ ਲੈਂਦੇ ਹਾਂ, ਮੰਨ ਲਓ ਅਸੀਂ ਰਿਕਮੈਂਡਡ ਡੋਜ਼ ਇਹਦੀ 3 ਡਰੋਪਸ ਦਿੱਤੀ ਹੈ ਅਤੇ ਅਸੀਂ 4 ਡਰੋਪਸ ਪਾ ਲਏ ਜਾਂ ਜ਼ਿਆਦਾ ਪੈ ਜਾਂਦਾ, ਤਾਂ ਉਹਦੇ ਨਾਲ ਵੀ ਕੋਈ ਹਾਰਮਫੁਲ ਇਫੈਕਟ ਨਹੀਂ ਆਉਂਦਾ। ਅਤੇ ਦੂਜੀ ਗੱਲ ਹੈ, ਔਰਗੈਨਿਕ ਸੋਲਿਊਸ਼ਨ ਹੈ ਅਤੇ ਮਤਲਬ extracted from plants you can say, ਹੈ ਨਾ, ਅਤੇ ਵਰਤੋਂ 'ਚ ਬਹੁਤ ਆਸਾਨ ਹੈ, ਰਸਾਇਣ ਮੁਕਤ ਹੈ ਅਤੇ ਸੇਫ ਹੈ।
ਇਹਨੂੰ ਕਮਰਸ਼ੀਅਲ ਲੈਵਲ ਤੇ ਵੀ ਵਰਤਿਆ ਜਾ ਸਕਦਾ ਹੈ?
ਇਹਨੂੰ ਕਮਰਸ਼ੀਅਲ ਲੈਵਲ 'ਤੇ ਵੀ ਵਰਤਿਆ ਜਾ ਸਕਦਾ, ਬਟ ਕਮਰਸ਼ੀਅਲ ਲੈਵਲ 'ਤੇ ਅਸੀਂ ਹਾਲੇ ਇਹਨੂੰ ਪ੍ਰੋਵਾਈਡ ਕਰਵਾਵਾਂਗੇ ਅਤੇ ਇਹ ਯੂਨੀਵਰਸਿਟੀ ਲਈ ਅਸੀਂ ਕਰ ਰਹੇ ਹਾਂ, ਅਸੀਂ ਕਿੱਟਾਂ ਪ੍ਰਪੋਜ਼।
ਤਾਂ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਨੈਸ਼ਨਲ ਯੂਥ ਫੈਸਟੀਵਲ ਦੀ ਸ਼ੁਰੂਆਤ ਹੋਈ ਹੈ, ਜਿਸ ਦੇ ਵਿੱਚ ਦੇਸ਼ ਭਰ ਦੇ ਵੱਖ-ਵੱਖ ਹਿੱਸਿਆਂ ਤੋਂ 120 ਤੋਂ ਵੱਧ ਯੂਨੀਵਰਸਿਟੀਆਂ ਦੇ 2500 ਦੇ ਕਰੀਬ ਵਿਦਿਆਰਥੀ ਜਿਹੜੇ ਨੇ ਉਹਨਾਂ ਦੇ ਵੱਲੋਂ ਭਾਗ ਲਿਆ ਗਿਆ ਹੈ। ਦੱਸ ਦਈਏ ਕਿ ਯੂਥ ਫੈਸਟੀਵਲ ਦੇ ਪਹਿਲੇ ਦਿਨ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਦੇ ਵੱਲੋਂ ਆਪਣੇ ਆਪਣੇ ਸੂਬੇ ਦਾ ਕਲਚਰ ਪੇਸ਼ ਕੀਤਾ ਗਿਆ, ਜਿਸ ਸੰਬੰਧੀ ਪੀਏਯੂ ਦੇ ਅਧਿਕਾਰੀ ਨਿਰਮਲ ਜੋੜਾ ਨੇ ਜਾਣਕਾਰੀ ਵੀ ਸਾਂਝੀ ਕੀਤੀ।
ਸਮਝਦਾ ਇਹ ਕਿ ਇਹ ਸੱਭਿਆਚਾਰ ਦਾ ਅੱਜ ਦਰਿਆ ਵਗ ਰਿਹਾ, ਭਾਰਤੀ ਸੱਭਿਆਚਾਰ ਦਾ, ਕਿ ਸਾਡੇ ਪੰਜਾਬ ਵਾਲੇ, ਹਰਿਆਣੇ ਵਾਲੇ, ਹਿਮਾਚਲ ਵਾਲੇ, ਰਾਜਸਥਾਨ ਵਾਲੇ, ਕੇਰਲਾ ਵਾਲੇ, ਤਾਮਿਲਨਾਡੂ ਵਾਲੇ, ਨਾਗਾਲੈਂਡ ਵਾਲੇ, ਹਨਾ, ਮਤਲਬ ਸਾਰੇ ਵਿਦਿਆਰਥੀ ਆ ਕੇ ਆਪਣੇ ਆਪਣੇ ਕਲਚਰ ਦੀ, ਆਪਣੇ ਆਪਣੇ ਸੱਭਿਆਚਾਰ ਦੀ ਪ੍ਰਦਰਸ਼ਨੀ ਕਰ ਰਹੇ ਆ। ਅੱਜ ਪਹਿਲਾ ਦਿਨ ਹੈ ਉਦਘਾਟਨ ਦੇ ਵਿੱਚ ਇਹਨਾਂ ਨੇ ਆਪਣੇ ਸੱਭਿਆਚਾਰ ਨੂੰ ਪ੍ਰਦਰਸ਼ਿਤ ਕਰਨਾ ਹੁੰਦਾ, ਉਹ ਕਰ ਰਹੇ ਆ। ਇਹਨੂੰ ਕਲਚਰਲ ਪ੍ਰੋਸੈਸ਼ਨ ਅਸੀਂ ਕਹਿੰਦੇ ਆ। ਔਰ 120 ਯੂਨੀਵਰਸਿਟੀਆਂ ਨੇ ਅੱਜ ਪ੍ਰਦਰਸ਼ਨ ਹੈ ਜਿਹੜਾ ਉਹ ਕਰ ਰਹੀਆਂ, ਮਤਲਬ ਬਹੁਤ ਸਾਰੀਆਂ ਨੇ ਕਰਤਾ, ਬਹੁਤ ਸਾਰੇ ਕਰ ਰਹੇ ਆ। 2500 ਵਿਦਿਆਰਥੀਆਂ ਨੇ ਇਸ ਕਲਾ ਨੂੰ ਜਿਹੜਾ ਹੈਗਾ ਲੋਕਾਂ ਸਾਹਮਣੇ ਕਰਨਾ ਹੈ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਜਿਹੜਾ ਵਿਹੜਾ ਇਹ ਚਮਕ ਰਿਹਾ, ਮਤਲਬ ਦਮਕ ਰਿਹਾ, ਮਹਿਕ ਰਿਹਾ। ਤੇ ਮਾਨਯੋਗ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਸਾਡੀ ਸਾਰੀ ਟੀਮ ਹੈ ਜਿਹੜੀ ਯੂਨੀਵਰਸਿਟੀ ਦੇ ਰਜਿਸਟਰਾਰ ਸਾਹਿਬ, ਡੀਨ, ਡਾਇਰੈਕਟਰ, ਅਫੀਸਰ, ਟੀਚਰ, ਸਾਡੇ ਵਿਦਿਆਰਥੀ, ਸਾਡੇ ਅਧਿਆਪਕ, ਸਾਡੇ ਕਰਮਚਾਰੀ, ਸਾਰੇ ਮਤਲਬ ਆਪਣੇ ਆਪਣੇ ਕੰਮ ਦੇ ਵਿੱਚ ਜੁਟੇ ਆ ਕਿ ਸਾਡੇ ਵੱਲੋਂ ਕੋਈ ਕਸਰ ਨਾ ਰਹਿ ਜੇ।
ਆਏ ਨੇ, ਜਿਵੇਂ ਤੁਸੀਂ ਕਿਹਾ ਕਿ ਸਾਰਾ ਇੰਡੀਆ ਇੱਥੇ ਆਇਆ ਹੋਇਆ, ਵੈਰੀ ਕਲਰਫੁਲ। ਤੇ ਇਹਦੇ ਨਾਲ ਜਿਹੜਾ ਕਲਚਰ ਹੈ, ਸਾਡੇ ਬੱਚੇ ਬਾਹਰ ਕੀ ਕਲਚਰ ਹੈ ਤੇ ਸਾਡਾ ਕੀ ਕਲਚਰ ਹੈ, ਸਾਡਾ ਕੀ ਖਾਣ ਪੀਣ ਹੈ, ਇੱਕ ਦੂਜੇ ਨਾਲ ਸ਼ੇਅਰ ਕਰਨਗੇ। ਸੋ ਬਹੁਤ ਵੱਡਾ ਇਵੈਂਟ ਹੈ।
ਤੇ ਲੱਗਦਾ ਨਹੀਂ ਯੂਨੀਵਰਸਿਟੀ ਦੇ ਵਿਹੜੇ ਦੇ ਵਿੱਚ ਜਿਸ ਤਰ੍ਹਾਂ ਅੱਜ ਫੁੱਲ ਖਿੜ ਰਹੇ ਨੇ, ਅਲੱਗ-ਅਲੱਗ ਲੋਕ, ਬੱਚਿਆਂ ਨੂੰ, ਸ਼ਹਿਰ ਵਾਸੀਆਂ ਨੂੰ ਚਾਹੀਦਾ ਦੇਖਣਾ ਵੀ ਇਸ ਤਰ੍ਹਾਂ ਦਾ ਕਲਚਰ।
ਸ਼ਹਿਰ ਵਾਸੀ ਆਉਣਗੇ, ਉਹਨਾਂ ਨੂੰ ਪਤਾ ਕੱਲ੍ਹ ਨੂੰ ਇਹ 4 ਦਿਨ ਹੋਰ ਚੱਲਣਾ ਤੇ ਸ਼ਹਿਰ ਵਾਸੀ ਸ਼ੁਰੂ ਆਉਣਗੇ ਹੁਣ।
ਤੇ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ?
ਪ੍ਰਬੰਧ ਸਾਡੇ ਕੋਲ ਬਹੁਤ ਵਧੀਆ ਨੇ। ਅਸੀਂ ਰਹਿਣ ਦੇ ਪ੍ਰਬੰਧ ਕੀਤੇ ਨੇ, ਸਿਕਿਉਰਿਟੀ ਦੇ ਪ੍ਰਬੰਧ ਕੀਤੇ ਨੇ ਤੇ ਫੂਡ ਕੋਰਟ ਲਗਾਇਆ, ਸਾਰੇ ਪ੍ਰਬੰਧ ਕੀਤੇ ਹੋਏ ਨੇ।
ये प्रोग्राम जो है ये एसोसिएशन ऑफ इंडियन यूनिवर्सिटीज़ का है। एसोसिएशन ऑफ इंडियन यूनिवर्सिटीज़ 100 साल पुरानी बॉडी है और ये 37th national festival है, जिसमें पहले जोनल फेस्टिवल्स हुए। जोनल फेस्टिवल के जो विनर्स हैं वो यहाँ पे आके परफॉर्म कर रहे हैं। तो आज पंजाब एग्रीकल्चरल यूनिवर्सिटी में हम इस फेस्टिवल को होल्ड कर रहे हैं। एंड जिस तरह से बच्चों की परफॉर्मेंस है, कभी तो लगता है कि पूरा वातावरण राममय हो गया, कभी लगता है कि हरियाणा पंजाब में हो गया, उनका एक कॉरपोरेट भंगड़ा था, कभी केरला का कथकली आता है, कभी पेड़ों को बचाने के लिए पर्यावरण के ऊपर बात होती है। तो अलग अलग थीम्स के साथ it's not only a cultural procession, it's a learning experience for everybody। और बहुत ही अच्छा माहौल है यहाँ पे, यूनिवर्सिटी में बहुत अच्छी तरह से इसको ऑर्गेनाइज़ किया है। एंड मेरी बेस्ट विशेज़ हैं सारे बच्चों को, उनकी पूरी टीम्स को। 2000 से ज़्यादा बच्चे आज यहाँ पे आए हैं पूरे देश।
ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਨਜ਼ਰ ਪਾ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਸੰਬੰਧੀ ਅਹਿਮ ਮੀਟਿੰਗ। 6 ਅਪ੍ਰੈਲ ਨੂੰ ਹਲਕਾ ਰਾਏਕੋਟ ਪਹੁੰਚੇਗੀ ਯਾਤਰਾ। ਪ੍ਰਧਾਨ ਗੁਰਚਰਨ ਗਰੇਵਾਲ ਨੇ ਵਰਕਰ ਕੀਤੇ ਲਾਮਬੰਦ। ਲੋਕ ਸਭਾ ਚੋਣਾਂ ਸੰਬੰਧੀ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ। ਵਾਰਡ ਨੰਬਰ 78 ਦੇ ਵਿੱਚ ਆਪ ਦੇ ਵੱਲੋਂ ਵਿਸ਼ੇਸ਼ ਮੀਟਿੰਗ। ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਵਿਸ਼ੇਸ਼ ਤੌਰ ਤੇ ਮੌਜੂਦ। ਸੀਐਮ ਮਾਨ ਨੂੰ ਧੀ ਦੇ ਜਨਮ ਤੇ ਦਿੱਤੀ ਵਧਾਈ।
ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਪਿੰਡ ਮਜਾਰ ਕਲਾਂ ਦੇ ਵਿੱਚ ਛਾਪੇਮਾਰੀ ਦੌਰਾਨ 28,000 ਲੀਟਰ ਲਾਹਣ ਤੇ ਹੋਰ ਸਮਾਨ ਬਰਾਮਦ। ਵੀਡੀਓਗ੍ਰਾਫੀ ਦੌਰਾਨ ਸ਼ਰਾਬ ਕੀਤੀ ਗਈ ਨਸ਼ਟ। ਫੁਆਰਾ ਚੌਂਕ ਨੇੜੇ ਸਰਕਾਰੀ ਸਕੂਲ ਦੇ ਵਿੱਚ ਪੇਰੈਂਟਸ ਟੀਚਰ ਮੀਟਿੰਗ, ਮਾਪਿਆਂ ਨੇ ਸਿੱਖਿਅਕ ਸਥਿਤੀ ਦਾ ਲਿਆ ਜਾਇਜ਼ਾ। ਵਿਦਿਆਰਥੀਆਂ ਦੇ ਮਾਪਿਆਂ ਦੇ ਵਿੱਚ ਦਿਖੀ ਭਾਰੀ ਖੁਸ਼ੀ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।